ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਦਾ Punjab Victory ਚੈਨਲ ਤੇ। ਅੱਜ ਆਪਾਂ ਕਰਨ ਜਾ ਰਹੇ ਹਾਂ ਕਰੰਟ ਅਫੇਅਰ। ਅੱਜ ਦਾ ਪਹਿਲਾ ਕੁਐਸਚਨ, 8 ਨਵੰਬਰ ਨੂੰ ਕਿਹੜਾ ਵਿਸ਼ਵ ਦਿਵਸ ਮਨਾਇਆ ਜਾਂਦਾ ਹੈ? ਇਹਦਾ ਸਹੀ ਆਨਸਰ ਆਪਸ਼ਨ ਬੀ, ਵਿਸ਼ਵ ਰੇਡੀਓਗ੍ਰਾਫੀ ਦਿਵਸ। ਇਹਦੀ ਖੋਜ ਕੀਤੀ ਸੀ ਵਿਲੀਅਮ ਕਾਨਰੇਡ ਰੋਂਟਜਨ ਨੇ ਤੇ ਥੀਮ ਸੀਗਾ ਰੇਡੀਓਗ੍ਰਾਫਰਸ ਸੀਇੰਗ ਦਾ ਅਨਸੀਨ। ਇਸ ਮੰਥ ਵਿੱਚ ਹੋਰ ਜਿਹੜੇ ਦਿਵਸ ਮਨਾਏ ਗਏ ਸੀ, ਉਹਨੇ 1 ਨਵੰਬਰ ਨੂੰ ਸ਼ਾਕਾਹਾਰੀ ਦਿਵਸ ਮਨਾਇਆ ਗਿਆ ਸੀ। 3 ਨਵੰਬਰ ਨੂੰ ਵਿਸ਼ਵ ਜੈਲੀਫਿਸ਼ ਦਿਵਸ ਮਨਾਇਆ ਗਿਆ ਸੀ। 5 ਨਵੰਬਰ ਨੂੰ ਵਿਸ਼ਵ ਸੁਨਾਮੀ ਜਾਗਰੂਕਤਾ ਦਿਵਸ ਮਨਾਇਆ ਗਿਆ ਸੀਗਾ। 6 ਨਵੰਬਰ ਨੂੰ ਜੰਗ ਅਤੇ ਹਥਿਆਰਬੰਦ ਸੰਘਰਸ਼ ਵਿੱਚ ਵਾਤਾਵਰਣ ਦੇ ਸ਼ੋਸ਼ਣ ਨੂੰ ਰੋਕਣ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ ਸੀਗਾ ਤੇ 7 ਨਵੰਬਰ ਨੂੰ ਵਿਸ਼ਵ ਕੈਂਸਰ ਜਾਗਰੂਕਤਾ ਦਿਵਸ ਮਨਾਇਆ ਗਿਆ ਸੀ। ਇਹ ਤੁਸੀਂ ਸਾਰੇ ਜਿਹੜੇ ਦਿਵਸ ਮਨਾਏ ਜਾਂਦੇ ਆ, ਹੁਣ ਡੇ ਬਾਈ ਡੇ ਯਾਦ ਕਰ ਲਿਆ ਕਰੋ ਜਾਂ ਕਿਤੇ ਨੋਟ ਕਰ ਲਿਆ ਕਰੋ। ਨੈਕਸਟ ਕੁਐਸਚਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹੜੀ ਨਵੀਂ ਵੰਦੇ ਭਾਰਤ ਟ੍ਰੇਨਾਂ ਦਾ ਉਦਘਾਟਨ ਕੀਤਾ? ਇਹਦਾ ਸਹੀ ਆਨਸਰ ਆ ਆਪਸ਼ਨ ਸੀ, 4। ਇਹ ਦੇਖ ਲਓ ਕਿਹੜੀਆਂ ਕਿੱਥੋਂ ਕਿਹੜੀਆਂ ਕਿਹੜੀਆਂ ਚਲਾਈਆਂ ਗਈਆਂ ਨੇ। ਪਹਿਲੀ ਟ੍ਰੇਨ ਚਲਾਈ ਗਈ ਆ ਬਨਾਰਸ ਤੋਂ ਖਜੁਰਾਹੋ ਤੱਕ, ਦੂਜੀ ਚਲਾਈ ਹੈ ਫਿਰੋਜ਼ਪੁਰ ਤੋਂ ਦਿੱਲੀ, ਤੀਜੀ ਚਲਾਈ ਹੈ ਲਖਨਊ ਤੋਂ ਸਹਾਰਨਪੁਰ ਤੇ ਚੌਥੀ ਚਲਾਈ ਹੈ ਇਰਨਾਕੁਲਮ ਤੋਂ ਬੈਂਗਲੁਰੂ ਤੱਕ। ਇਹ ਨੋਟ ਕਰ ਲਿਓ। ਨੈਕਸਟ ਕੁਐਸਚਨ, ਭਾਰਤ ਅਤੇ ਕਿਸ ਦੇਸ਼ ਵਿਚਕਾਰ ਨਵੇਂ ਵਪਾਰ ਸਮਝੌਤੇ ਦੀ ਤਿਆਰੀ ਦੀ ਖਬਰ ਆਈ?
ਇਹਦਾ ਸਹੀ answer option B, America. Next question, Lal Krishna Advani ji ਨੇ 8 ਨਵੰਬਰ 2025 ਨੂੰ ਆਪਣਾ ਕਿਹੜਾ ਜਨਮ ਦਿਨ ਮਨਾਇਆ? ਇਹਦਾ ਸਹੀ ਆਨਸਰ ਆਪਸ਼ਨ ਸੀ, 98। 98 ਸਾਲ ਦੇ ਹੋ ਗਏ ਸੀ। ਨੈਕਸਟ ਕੁਐਸਚਨ, ਯੂਕਰੇਨ ਦੇ ਡਰੋਨ ਹਮਲੇ ਨਾਲ ਕਿਹੜੇ ਖੇਤਰ ਵਿੱਚ ਰੂਸੀ ਪੈਟਰੋਕੈਮੀਕਲ ਪਲਾਂਟ ਨੂੰ ਨੁਕਸਾਨ ਹੋਇਆ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਬਾਸ਼ਕੋਰਤੋਸਤਾਨ। ਨੈਕਸਟ ਕੁਐਸਚਨ, ਕਿਸ ਦੇਸ਼ ਦੇ ਮਸਜਿਦ ਵਿੱਚ ਧਮਾਕਾ ਹੋਇਆ? ਇਹਦਾ ਸਹੀ ਆਨਸਰ ਆ ਆਪਸ਼ਨ ਏ, ਇੰਡੋਨੇਸ਼ੀਆ ਦੇ ਜਕਾਰਤਾ ਵਿੱਚ। Next question, Kanchenjunga National Park ਨੂੰ International Union for Conservation of Nature ਦੁਆਰਾ ਕਿਹੜੇ ਰੇਟਿੰਗ ਨਾਲ ਦਰਜ ਕੀਤਾ ਗਿਆ? ਇਹਦਾ ਸਹੀ ਆਨਸਰ ਆ option B, good. Next question, ਅਮਰੀਕੀ ਫੌਜ ਕਿਹੜੇ ਦੇਸ਼ ਦੀ ਰਾਜਧਾਨੀ ਦੇ ਨੇੜੇ ਏਅਰ ਬੇਸ ਸਥਾਪਿਤ ਕਰਨ ਦੀ ਯੋਜਨਾ ਬਣਾ ਰਹੀ ਹੈ?
ਇਹਦਾ ਸਹੀ ਆਨਸਰ ਆ option C, Syria. Next question, Droupadi Murmu ਕਿੰਨਾਂ ਦੇਸ਼ਾਂ ਵਿੱਚ ਰਾਜ ਅਧਿਕਾਰੀ ਦੌਰੇ ਤੇ ਜਾ ਰਹੇ ਹਨ? ਇਹਦਾ ਸਹੀ ਆਨਸਰ ਆ ਆਪਸ਼ਨ ਡੀ, ਅੰਗੋਲਾ ਅਤੇ ਬੋਤਸਵਾਨਾ। ਨੈਕਸਟ ਕੁਐਸਚਨ, ਉੱਤਰ ਪ੍ਰਦੇਸ਼ ਵਿੱਚ ਪ੍ਰਾਪਰਟੀ ਰਜਿਸਟ੍ਰੇਸ਼ਨ ਸੇਵਾਵਾਂ ਕਿਉਂ ਅਸਥਾਈ ਤੌਰ ਤੇ ਰੋਕੀਆਂ ਗਈਆਂ ਹਨ? ਇਹਦਾ ਸਹੀ ਆਨਸਰ ਆ option B, online registration server ਨੂੰ ਨਵੀਂ ਕਲਾਊਡ 'ਚ ਸ਼ਿਫਟ ਕਰਨ ਕਾਰਨ। ਨੈਕਸਟ ਕੁਐਸਚਨ, ਕਿਹੜੇ ਬੈਂਕ ਸੰਸਥਾ ਨੇ 8 ਨਵੰਬਰ 2025 ਦੇ ਆਲੇ ਦੁਆਲੇ 100 ਟ੍ਰਿਲੀਅਨ ਦੇ ਵਪਾਰ ਨੂੰ ਪਾਰ ਕੀਤਾ? ਇਹਦਾ ਸਹੀ ਆਨਸਰ ਆ option B, State Bank of India ਨੇ। ਨੈਕਸਟ ਕੁਐਸਚਨ, ਕਿਹੜਾ ਪ੍ਰਕਲਪ ਉਘਾੜਿਆ ਗਿਆ ਹੈ ਜਿਸ ਦਾ ਉਦੇਸ਼ ਭਾਰਤ ਵਿੱਚ ਨਿੱਜੀ ਉਦਯੋਗਾਂ ਅਤੇ ਟਰਾਂਸਪੋਰਟ ਦਿਸ਼ਾ ਵਿੱਚ ਕਲੀਨ ਇੰਡਸਟਰੀ ਨੂੰ ਤੇਜ਼ੀ ਨਾਲ ਅੱਗੇ ਲਿਜਾਣਾ ਹੈ?
ਇਹਦਾ ਸਹੀ ਆਨਸਰ ਹੈ option C, Clean Industry Decarbonisation Initiative। Next question, ਦੁਨੀਆ ਦਾ ਪਹਿਲਾ ਕੈਸ਼ਲੈਸ ਸੁਸਾਇਟੀ ਦੇਸ਼ ਕਿਹੜਾ ਬਣਿਆ? ਇਹਦਾ ਸਹੀ ਆਨਸਰ ਆ option D, Sweden. Next question, ਕਿਸ ਦੇਸ਼ ਦੀ ਰਾਜਧਾਨੀ ਵਿੱਚ ਕੁਇਟੋ ਭਾਰਤ ਵੱਲੋਂ ਨਿਵਾਸੀ ਐਮਬੈਸੀ ਖੋਲ੍ਹੀ ਗਈ ਹੈ? ਇਹਦਾ ਸਹੀ ਆਨਸਰ ਹੈ option A, Ecuador. Next question, ਕਿਸ ਦੇਸ਼ ਦੇ ਪ੍ਰਧਾਨ ਮੰਤਰੀ ਨੇ ਭੂਟਾਨ ਦਾ ਦੌਰਾ ਕੀਤਾ? ਇਹਦਾ ਸਹੀ ਆਨਸਰ ਆ ਆਪਸ਼ਨ ਏ, ਭਾਰਤ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਨੈਕਸਟ ਕੁਐਸਚਨ, ਭਾਰਤ ਦੇ ਕਿਸ ਵਿਭਾਗ ਨੇ AI for Safety programme launch ਕੀਤਾ? ਇਹਦਾ ਸਹੀ ਆਨਸਰ ਹੈ option B, Ministry of Railways। Next question, ਵਿਦੇਸ਼ ਮੰਤਰਾਲੇ ਵੱਲੋਂ ਕਿਸ ਦੇਸ਼ ਨਾਲ ਨਵੇਂ ਵਪਾਰਕ ਸਮਝੌਤੇ ਦੀ ਗੱਲਬਾਤ ਕੀਤੀ?
ਇਹਦਾ ਸਹੀ ਆਨਸਰ ਆ option A, America. Next question, ਕਿਹੜੇ ਭਾਰਤੀ ਵਿਗਿਆਨੀ ਨੂੰ ਗਲੋਬਲ ਗ੍ਰੀਨ ਇਨੋਵੇਟਰ ਅਵਾਰਡ ਮਿਲਿਆ? ਇਹਦਾ ਸਹੀ ਆਨਸਰ ਆ option D, Doctor R Balachandar. Next question, ਕਿਹੜੀ ਸੰਸਥਾ ਨੇ ਉਲੇਖ ਕੀਤਾ ਹੈ ਜਿਸ ਵਿੱਚ ਇੰਟਰਨੈਸ਼ਨਲ ਲੇਬਰ ਆਰਗੇਨਾਈਜੇਸ਼ਨ ਦੀ ਸਹਾਇਤਾ ਨਾਲ ਵਰਲਡ ਵਿਆਪਕ ਮਜ਼ਦੂਰ ਅਧਿਕਾਰਾਂ ਦੇ ਮਾਮਲੇ ਚਰਚਾ ਕੀਤੀ ਗਈ? ਇਹਦਾ ਸਹੀ answer option B, Global Coalition for Social Justice. Next question, ਕਿਸ ਰਾਜ ਨੇ ਇਕੋ ਟੂਰਿਜ਼ਮ ਸਰਕਿਟ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ? ਇਹਦਾ ਸਹੀ ਆਨਸਰ ਆ ਆਪਸ਼ਨ ਸੀ, ਉੜੀਸਾ ਨੇ। ਨੈਕਸਟ ਕੁਐਸਚਨ, ਕਿਸ ਦੇਸ਼ ਵਿੱਚ ਦੁੱਧ ਦੀ ਵੱਧ ਉਤਪਾਦਨ ਕਾਰਨ ਮਿਲਕ ਸਰਪਲਸ ਕ੍ਰਾਈਸਿਸ ਦੀ ਖਬਰ ਆਈ? ਇਹਦਾ ਸਹੀ answer option A, Switzerland. Next question, ਹਾਲ ਹੀ ਵਿੱਚ HAL ਨੇ ਕਿਸ ਕੰਪਨੀ ਨਾਲ 113 ਲੜਾਕੂ ਜਹਾਜ਼ ਇੰਜਣਾਂ ਦਾ ਸੌਦਾ ਕੀਤਾ ਹੈ?
ਇਹਦਾ ਸਹੀ ਆਨਸਰ ਹੈ ਆਪਸ਼ਨ ਸੀ, GE aerospace ਨਾਲ। ਨੈਕਸਟ ਕੁਐਸਚਨ, ਕਿਹੜੇ ਦੇਸ਼ ਨੇ 2022 ਦੇ ਆਰਥਿਕ ਸੰਕਟ ਦੌਰਾਨ ਗਵਾਇਆ ਹੋਇਆ ਆਰਥਿਕ ਉਤਪਾਦਨ ਮੁੜ ਪ੍ਰਾਪਤ ਕਰਨ ਦੀ ਘੋਸ਼ਣਾ ਕੀਤੀ? ਇਹਦਾ ਸਹੀ ਆਨਸਰ ਹੈ option B, Sri Lanka. Next question, ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹੜੇ ਖੇਤਰ ਵਿੱਚ ਜਲਦੀ ਅੰਤਰਰਾਸ਼ਟਰੀ ਸਥਿਰਤਾ ਬਲ ਭੇਜਣ ਦੀ ਗੱਲ ਕੀਤੀ ਹੈ? ਇਹਦਾ ਸਹੀ ਆਨਸਰ ਹੈ option C, Gaza. Next question, ਕਿਹੜੇ ਵਿਅਕਤੀ ਨੇ ਪ੍ਰਤੀਕਾ ਰਾਵਤ ਲਈ ਮੈਡਲ ਦੀ ਵਿਵਸਥਾ ਕਰਵਾਈ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਜੈ ਸ਼ਾਹ ਨੇ। ਜਿਹੜੀ ਪ੍ਰਤੀਕਾ ਰਾਵਤ ਹੈ ਨਾ, ਸੈਮੀਫਾਈਨਲ 'ਚ ਪ੍ਰਤੀਕਾ ਰਾਵਤ ਦੇ ਨਾ ਸੱਟ ਲੱਗ ਗਈ ਸੀਗੀ, ਜਿਸ ਕਰਕੇ ਇਸ ਦੀ ਥਾਂ 'ਤੇ ਦੀਪਤੀ ਸ਼ਰਮਾ ਨੂੰ ਟੀਮ ਵਿੱਚ ਲੈ ਕੇ ਆਏ ਸੀ। ਇਹ 15 ਖਿਡਾਰੀਆਂ ਤੋਂ ਬਾਹਰ ਹੋ ਗਈ ਸੀ ਕਿਉਂਕਿ ਟੀਮ ਵਿੱਚ 15 ਖਿਡਾਰੀ ਖੇਡ ਸਕਦੇ ਆ, ਪਰ ਇਹ 16ਵੀਂ ਖਿਡਾਰੀ ਬਣ ਗਈ ਸੀਗੀ। ਪਰ ਇਸ ਨੇ ਵਰਲਡ ਕੱਪ 'ਚ ਟੌਪ 4 ਵਿੱਚ ਟੀਮ ਇੰਡੀਆ ਲਈ ਸਭ ਤੋਂ ਵੱਧ ਰਨ ਬਣਾਏ ਸੀ। ਇਸ ਕਰਕੇ ਜੈ ਸ਼ਾਹ ਨੇ ਪ੍ਰਤੀਕਾ ਰਾਵਤ ਨੂੰ ਵੀ ਮੈਡਲ ਦੇਣ ਲਈ ਕਿਹਾ ਗਾ, ਤਾਂ ਕਰਕੇ ਇਹਨੂੰ ਵੀ ਮੈਡਲ ਮਿਲ ਗਿਆ। ਮਤਲਬ ਕਿ ਟੀਮ ਇੰਡੀਆ ਦੇ 16 ਖਿਡਾਰੀਆਂ ਨੂੰ ਮੈਡਲ ਮਿਲਿਆ ਗਾ। ਨੈਕਸਟ ਕੁਐਸਚਨ, ਭਾਰਤ ਦਾ 91ਵਾਂ ਗ੍ਰੈਂਡ ਮਾਸਟਰ ਕੌਣ ਬਣਿਆ ਹੈ?
ਇਹਦਾ ਸਹੀ ਆਨਸਰ ਆਪਸ਼ਨ ਸੀ, ਰਾਹੁਲ VS। 91ਵਾਂ ਬਣਿਆ, 90ਵਾਂ ਸੀਗਾ ਇਲਮਪਾਰਥੀ AR। ਇਹ ਹਾਲ ਹੀ ਵਿੱਚ ਬਣਿਆ ਸੀਗਾ। ਇਹਨੂੰ ਤਾਂ ਉਹਨਾਂ ਨੇ ਯਾਦ ਕਰ ਲਿਓ, ਠੀਕ ਹੈ। ਮੋਸਟ ਇੰਪੋਰਟੈਂਟ ਕੁਐਸਚਨਾਂ ਵਿੱਚ ਆ ਤੇ ਪੇਪਰ 'ਚ ਇਹਨਾਂ ਨੂੰ ਪੁੱਛਿਆ ਜਾਊਗਾ। ਨੈਕਸਟ ਕੁਐਸਚਨ, ਸੂਰਮਾ ਹਾਕੀ ਕਲੱਬ ਦਾ ਨਵਾਂ ਹੈੱਡ ਕੋਚ ਕੌਣ ਨਿਯੁਕਤ ਕੀਤਾ ਗਿਆ ਹੈ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਫਿਲਿਪ ਗੋਲਡਬਰਗ ਨੂੰ। Next question, His Madam Title golf event ਦਾ ਵਿਜੇਤਾ ਕੌਣ ਬਣਿਆ ਹੈ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਪੁਖਰਾਜ। ਅੱਜ ਦੇ ਕਰੰਟ ਅਫੇਅਰ ਇੱਥੇ ਸਮਾਪਤ ਹੁੰਦੇ ਆ। Thank you.